ਇਕ ਤਾਂ ਜਿਹੜੀ ਸਰਕਾਰ ਦੀ ਬੇਰੁਖੀ ਹੈ ਔਰ ਹੜ੍ਹਾਂ ਵਾਸਤੇ ਬਿਸ਼ੇਦਰੀ ਤਿਆਰ ਨਾ ਕਰਨਾ ਇਹ ਬਸਮ ਤਾਂ ਬਹੁਤ ਵੱਡੀ ਸਰਕਾਰ ਦੀ ਇਨਕਾਰੀ ਹੈ ਔਰ ਹੁਣ ਵੀ ਜੋ ਬਚਾਅ ਵਾਸਤੇ ਪ੍ਰਬੰਧ ਕਰਨੇ ਚਾਹੀਦੇ ਸੀ ਉੱਥੇ ਵੀ ਸਰਕਾਰ ਤੇ ਪ੍ਰਸ਼ਾਸਨ ਦੇ ਹੱਥ ਖੜੇ ਹੋਏ ਨਜ਼ਰ ਆਉਂਦੇ ਲੋਕੀ ਆਪਣੇ ਪੱਧਰ ਦੇ ਉੱਤੇ ਇੱਕ ਦੂਜੇ ਦੀ ਬੰਦਤ ਕਰ ਰਿਹਾ ਪਰ ਸਰਕਾਰ ਨਾਲ ਦੀ ਚੀਜ਼ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲਦੀ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ 'ਤੇ ਹੜਾ ਕਰਕੇ ਸਥਿਤੀ ਬੜੀ ਤਰਸਯੋਗ ਪਈ ਹੋਈ ਹੈ। ਫਸਲਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਹੈ। ਔਰ ਮਾਰਡਿੰਗ ਕਰਦੇ ਵਾਸਤੇ ਵੀ ਬਹੁਤ ਵੱਡੀ ਮੁਸ਼ਕਲ ਜਿਹੜੀ ਹੈ ਉਹ ਪਈ ਹੋਈ ਹੈ। ਖਾਸ ਤੌਰ 'ਤੇ ਬਿਆਸ ਰਿਆ ਦੇ ਆਸ-ਪਾਸ ਜਿਹੜੇ ਨੀਵੇਂ ਇਲਾਕੇ ਔਰ ਸਤਲਜ ਦੇ ਵੀ ਜਿਹੜੇ ਨੀਵੇਂ ਇਲਾਕੇ ਆ ਸੂਤਾਂ ਕੋਲ ਡੋਤੀ ਦਾ ਲੱਕਾ ਬੁਰੀ ਪ੍ਰਫੈਕਟਡ ਹੈ। ਹਾਜ਼ਿਲਕਾਨੀ ਸਾਈਡ ਤੇ ਬਾਰਡਰ ਤੇ ਬਹੁਤ ਸਾਰੇ ਪਿੰਡ ਫਿਰੋਜ਼ਪੁਰ ਦੇ ਵਿੱਚ ਅਫੈਕਟਡ ਹੈ। ਹੋਰ ਵੀ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਤੇ ਲੋਕਾਂ ਦਾ ਮਾਰਾ। ਇੱਕ ਤਾਂ ਜਿਹੜੀ ਸਰਕਾਰ ਦੀ ਬੇਰੁਖੀ ਹੈ। ਔਰ ਹਨਾ ਵਾਸਤੇ ਮਸ਼ੀਤਰੀ ਟੂ ਤਿਆਰ ਨਾ ਕਰਨਾ। ਇਹ ਬਸਮਤ ਬਹੁਤ ਵੱਡੀ ਸਰਕਾਰ ਦੀ ਅਣਗਹਿਲੀ ਹੋਈ। ਹਮੇਸ਼ਾ ਬਰਸਾਤਾ ਤੋਂ ਪਹਿਲਾਂ ਨਦੀਆਂ ਨਾਲੇ ਚੋ ਵਗੈਰਾ ਇਹਨਾਂ ਦੀ ਸਫਾਈ ਕੀਤੀ ਜਾਂਦੀ ਪਰ ਉਦੋਂ ਸਰਕਾਰ ਸੁੱਤੀ ਰਹੀ ਔਰ ਹੁਣ ਵੀ ਜੋ ਬਚਾਅ ਵਾਸਤੇ ਪ੍ਰਬੰਧ ਕਰਨੇ ਚਾਹੀਦੇ ਸੀ ਉੱਥੇ ਵੀ ਸਰਕਾਰ ਦੇ ਪ੍ਰਸ਼ਾਸਨ ਦੇ ਹੱਥ ਖੜੇ ਹੋਏ ਨਜ਼ਰ ਆਉਂਦੇ ਲੋਕੀ ਆਪਣੇ ਪੱਧਰ ਦੇ ਉੱਤੇ ਇੱਕ ਦੂਜੇ ਦੀ ਮਦਦ ਕਰ ਰਹੇ ਆ ਪਰ ਸਰਕਾਰ ਨਾਲ ਦੀ ਚੀਜ਼ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲਦੀ ਇੱਕ ਤਾਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਲੋਕੀ ਮੁਸ਼ਕਲਾਂ ਵਿੱਚ ਫਸੇ ਆ ਉਨ੍ਹਾਂ ਦੇ ਮਾੜਨ ਕਿੰਤਾ ਉਨ੍ਹਾਂ ਦੇ ਚਾਰੇ ਦਾ ਪ੍ਰਬੰਧ ਕਰਨਾ ਉਨ੍ਹਾਂ ਦੇ ਰੋਟੀ ਪਾਣੀ ਦੀ ਮਦਦ ਕਰਨੀ ਔਰ ਗਰਦਾਵਰੀ ਕਰਾ ਕੇ ਸਾਰੇ ਲੋਕਾਂ ਨੂੰ ਤੁਰੰਤ ਕੰਪਨਸੇਸ਼ਨ ਜਿਹੜੀ ਆ ਉਹ ਮਿਲਣੀ ਚਾਹੀਦੀ ਇਸ ਤੋਂ ਜਿੰਨਾ ਨੁਕਸਾਨ ਹੋ ਰਿਹਾ ਅੱਗੇ ਬਵਾਲੀਆਂ ਫੈਲਣ ਦਾ ਖਤਰਾ ਵੀ ਹੁੰਦਾ ਸੋ ਸਰਕਾਰ ਨੂੰ ਜਾਗਣਾ ਚਾਹੀਦਾ ਤੇ ਜਿਹੜੀ ਅਸਲੀ ਡਿਊਟੀ ਹੈ ਸਰਕਾਰ ਦੀ ਉਹ ਨਿਭਾਉਣੀ ਚਾਹੀਦੀ ਇੱਕ ਤਾਂ ਜਿਹੜੀ ਸਰਕਾਰ ਦੀ ਬੇਰੁਖੀ ਹੈ ਔਰ ਹੜ੍ਹਾਂ ਵਾਸਤੇ ਵਿਚੇਤਰੀ ਤਿਆਰ ਨਾ ਕਰਨਾ ਇਹ ਬਸਮਤ ਬਹੁਤ ਵੱਡੀ ਸਰਕਾਰ ਦੀ ਇਨਕਾੜੀ ਔਰ ਹੁਣ ਵੀ ਜੋ ਬਚਾਅ ਵਾਸਤੇ ਪ੍ਰਬੰਧ ਕਰਨੇ ਚਾਹੀਦੇ ਸੀ ਉੱਥੇ ਵੀ ਸਰਕਾਰ ਦੇ ਪ੍ਰਸ਼ਾਸਨ ਦੇ ਹੱਥ ਖੜੇ ਹੋਏ ਨਜ਼ਰ ਆਉਂਦੇ ਲੋਕੀ ਆਪਣੇ ਪੱਧਰ ਦੇ ਉੱਤੇ ਇੱਕ ਦੂਜੇ ਦੀ ਬੰਦਤ ਕਰ ਰਿਹਾ ਪਰ ਸਰਕਾਰ ਹੜ੍ਹਾਂ ਦੀ ਚੀਜ਼ ਨਹੀਂ ਆ ਉਹ ਦੇਖਣ ਨੂੰ ਨਹੀਂ ਮਿਲਦਾ ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ 'ਤੇ ਹੜਾ ਕਰਕੇ ਸਥਿਤੀ ਬੜੀ ਤਰਸਯੋਗ ਪਈ ਹੋਈ ਹੈ। ਫਸਲਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਹੈ। ਔਰ ਮਾਰਡਿੰਗ ਕਰਦੇ ਵਾਸਤੇ ਵੀ ਬਹੁਤ ਵੱਡੀ ਮੁਸ਼ਕਲ ਜਿਹੜੀ ਹੈ ਉਹ ਪਈ ਹੋਈ ਹੈ। ਖਾਸ ਤੌਰ 'ਤੇ ਬਿਆਸ ਰਿਆਦੇ ਆਸ-ਪਾਸ ਜਿਹੜੇ ਨੀਵੇਂ ਇਲਾਕੇ ਔਰ ਸਤਲਜ ਦੇ ਵੀ ਜਿਹੜੇ ਨੀਵੇਂ ਇਲਾਕੇ ਆ ਸੁਤਾਲ ਕੋਰੋਦੀ ਦਾ ਲੱਕਾ ਬੁਰੀ ਤਰ੍ਹਾਂ ਅਫੈਕਟਡ ਹੈ। ਹਾਜ਼ਰਕਾਣੀ ਸਾਈਟ ਤੇ ਬਾਰਡਰ ਤੇ ਬਹੁਤ ਸਾਰੇ ਪਿੰਡ ਫਿਰੋਜ਼ਪੁਰ ਦੇ ਵਿੱਚ ਅਫੈਕਟਡ ਹੈ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਤੇ ਲੋਕਾਂ ਦਾ ਮਾਰਾ ਇੱਕ ਤਾਂ ਜਿਹੜੀ ਸਰਕਾਰ ਦੀ ਬੇਰੁਖੀ ਹੈ ਔਰ ਹਨਾ ਵਾਸਤੇ ਮਸ਼ੀਨਰੀ ਨੂੰ ਤਿਆਰ ਨਾ ਕਰਨਾ ਇਹ ਬਸਮਤ ਬਹੁਤ ਵੱਡੀ ਸਰਕਾਰ ਦੀ ਤਨਗਾਲੀ ਹੋਈ ਹੈ ਹਮੇਸ਼ਾ ਬਰਸਾਤਾ ਤੋਂ ਪਹਿਲਾਂ ਨਦੀਆਂ ਨਾਲੇ ਚੋ ਵਗੈਰਾ ਇਹਨਾਂ ਦੀ ਸਪਾਈ ਕੀਤੀ ਜਾਂਦੀ ਹੈ ਪਰ ਉਦੋਂ ਸਰਕਾਰ ਸੁੱਤੀ ਰਹੀ ਹੈ। ਔਰ ਹੁਣ ਵੀ ਜੋ ਬਚਾਅ ਵਾਸਤੇ ਪ੍ਰਬੰਧ ਕਰਨੇ ਚਾਹੀਦੇ ਸੀ ਉੱਥੇ ਵੀ ਸਰਕਾਰ ਦੇ ਪ੍ਰਸ਼ਾਸਨ ਦੇ ਹੱਥ ਖੜੇ ਹੋਏ ਨਜ਼ਰ ਆਉਂਦੇ। ਲੋਕੀ ਆਪਣੇ ਪੱਧਰ ਦੇ ਉੱਤੇ ਇੱਕ ਦੂਜੇ ਦੀ ਬਦਦ ਕਰ ਰਿਹਾ ਪਰ ਸਰਕਾਰ ਨਾਲ ਦੀ ਚੀਜ਼ ਜਿਹੜੀ ਹੈ ਉਹ ਦੇਖਣ ਨੂੰ ਨਹੀਂ ਮਿਲਦੀ। ਇੱਕ ਤਾਂ ਸਰਕਾਰੋਂ ਕਰਨੀ ਚਾਹੁੰਦਾ ਕਿ ਜਿਹੜੇ ਲੋਕੀ ਮੁਸ਼ਕਲਾਂ ਵਿੱਚ ਫਸੇ ਆ ਉਹਨਾਂ ਦੇ ਮਾਰਗਦਰਸ਼ਕ ਦਾ ਉਹਨਾਂ ਦੇ ਚਾਰੇ ਦਾ ਪ੍ਰਬੰਧ ਕਰਨਾ ਉਹਨਾਂ ਦੇ ਰੋਟੀ ਪਾਣੀ ਦੀ ਮਦਦ ਕਰਨੀ ਔਰ ਗਰਦਾਵਰੀ ਕਰਾ ਕੇ ਸਾਰੇ ਲੋਕਾਂ ਨੂੰ ਤੁਰੰਤ ਕੰਪਨਸੇਸ਼ਨ ਜਿਹੜੀ ਆ ਉਹ ਮਿਲਣੀ ਚਾਹੀਦੀ। ਇਸ ਤੋਂ ਜਿੰਨਾ ਨੁਕਸਾਨ ਹੋ ਰਿਹਾ ਅੱਗੋਂ ਬਵਾਲੀਆਂ ਫੈਲਣ ਦਾ ਖਤਰਾ ਵੀ ਹੁੰਦਾ। ਸੋ ਸਰਕਾਰ ਨੂੰ ਜਾਗਣਾ ਚਾਹੀਦਾ ਹੈ ਤੇ ਜਿਹੜੀ ਅਸਲੀ ਡਿਊਟੀ ਹੈ ਸਰਕਾਰ ਦੀ ਉਹ ਨਿਭਾਣੀ ਚਾਹੀਦੀ।